ਅਕਾਲ ਪੁਰਖ ਵਾਹਿਗੁਰੂ ਦਾ ਟਿਕਟ ਮਿਲੀ ਆ, ਪਾਰਟੀ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਆ, ਧੰਨਵਾਦ ਕਰਨ ਲਈ ਔਰ ਕੰਪੇਨ ਸਟਾਰਟ ਕਰਨ ਦੀ ਇਜਾਜ਼ਤ ਮੰਗਣ ਲਈ ਔਰ ਅਕਾਲ ਪੁਰਖ ਵਾਹਿਗੁਰੂ ਤੋਂ ਲੋਕ ਸਭਾ ਹਲਕਾ ਪਟਿਆਲਾ ਦੀ ਸੇਵਾ ਮੰਗਣ ਲਈ। ਸੇਵਾ ਮਿਲੇ ਤਾਂ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਇਹ ਵੀ ਅਰਦਾਸ ਕਰੀ ਹੈ ਕਿ ਮੈਨੂੰ ਸਮਰੱਥਾ ਬਖਸ਼ੀ, ਮੈਂ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਇਸ ਲੋਕ ਸਭਾ ਹਲਕੇ ਦੀ ਸੇਵਾ ਕਰ ਸਕਾਂ। ਔਰ ਜਿਨ੍ਹਾਂ ਉਮੀਦਾਂ ਦੇ ਨਾਲ ਦੇਖੋ ਮੈਨੂੰ ਜਿਹੜੀ ਟਿਕਟ ਮਿਲੀ ਆ, ਇਹ ਸਾਰੇ ਲੋਕਾਂ ਦੀਆਂ ਆਤਮਾਵਾਂ ਦੀ ਅਸੀਸ, ਸਾਡੇ ਵਰਕਰਾਂ ਦੀ ਕਿਰਪਾ, ਉਹਨਾਂ ਦੀ ਬਲੈਸਿੰਗ, ਸਾਡੇ ਹਲਕਾ ਇੰਚਾਰਜਾਂ ਦੀ ਮਿਹਰਬਾਨੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਕਾਡਰ, ਕੋਰ ਕਮੇਟੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਮਿਹਰਬਾਨੀ ਔਰ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਨਾਲ ਮਿਲੀ ਆ। ਸੋ ਮੈਂ ਪਹਿਲਾਂ ਤਾਂ ਧੰਨਵਾਦ ਕਰਿਆ, ਇਜਾਜ਼ਤ ਮੰਗੀ ਔਰ ਮੈਂ ਇਹ ਵੀ ਸਦਾ ਮਹਿਸੂਸ ਕਰਿਆ ਕਿ ਕੋਈ ਵੀ ਵਿਅਕਤੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਤਾਂ ਹੀ ਨਿਭਾ ਸਕਦਾ ਜੇ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼, ਜਿਸ ਤੇ ਬਖਸ਼ਿਸ਼ ਨਾ ਹੋਏ ਨਾ। ਤੁਸੀਂ ਮੇਰੇ ਤੋਂ ਪਹਿਲਾਂ ਵਾਲੇ ਐਮਪੀਆਂ ਨੂੰ ਦੇਖ ਲਿਓ, ਤੁਸੀਂ ਜਿਹੜੇ ਇੱਥੇ ਅੱਜ ਮੇਰੇ ਮੁਕਾਬਲੇ 'ਚ ਖੜੇ ਆ, ਇੱਕ ਵੀ ਬੈਂਚਮਾਰਕ ਨਹੀਂ ਜਿਹੜੇ ਪੂਰੇ ਜ਼ਿਲ੍ਹੇ 'ਚ ਦੱਸ ਸਕਣ ਵੀ ਅਸੀਂ ਇਹ ਕੰਮ ਕਰਿਆ। ਮੇਰਾ ਤਾਂ ਕਿਸੇ ਕਾਂਗਰਸੀ ਨੂੰ ਤੁਸੀਂ ਫੋਨ ਕਰਕੇ ਦੇਖ ਲਿਓ, ਮੋਹਾਲੀ 'ਚ ਮੈਂ ਹਲਕਾ ਇੰਚਾਰਜ ਸੀਗਾ, ਤੁਸੀਂ ਹੈਰਾਨ ਰਹਿ ਜਾਓਗੇ, ਚੌਵੀ ਸੌ ਕਰੋੜ ਰੁਪਈਆ ਉੱਥੇ ਖਰਚ ਹੋਏ ਤਾਂ ਸੜਕਾਂ, sewerage, water supply, nature park, ਜੋ ਜੋ ਆ ਜੇ ਗਿਣਾਵਾਂ ਟਾਈਮ ਲੱਗ ਜਾਣਾ। ਡੇਰਾਬੱਸੀ ਹਲਕੇ 'ਚ ਮੈਂ ਵਿਧਾਇਕ ਰਿਹਾ, ਪੰਜ ਸਾਲਾਂ 'ਚ ਬਾਰਾਂ ਸੌ ਚਾਲੀ ਕਰੋੜ ਰੁਪਏ ਖਰਚ ਹੋਏ ਸੀਗੇ। ਸੁਖਬੀਰ ਸਿੰਘ ਬਾਦਲ ਜੀ ਇੱਕ ਦਿਨ ਆਏ, ਮੈਂ ਉਸੇ ਦਿਨ ਪੰਜ ਸੌ ਕਰੋੜ ਸੈਂਕਸ਼ਨ ਕਰਵਾ ਲਿਆ। ਪਰ ਜਦੋਂ ਮੈਂ ਮੈਨੂੰ ਤਾਂ ਇੰਪ੍ਰੈਸ਼ਨ ਸੀਗਾ ਕਿ ਮਹਾਰਾਣੀ ਪ੍ਰਨੀਤ ਕੌਰ ਜੀ ਚਾਰ ਵਾਰੀ ਐਮਪੀ ਰਹੇ ਆ, ਉਹਨਾਂ ਦੇ ਹਸਬੈਂਡ ਇੱਥੋਂ ਮੁੱਖ ਮੰਤਰੀ ਰਹੇ, ਵੀ ਬੜਾ ਕੁਝ ਵਿਕਾਸ ਕਰਿਆ ਹੋਣਾ। ਤੇ ਬੜਾ ਅਫਸੋਸ ਹੋਇਆ ਜਦੋਂ ਮੈਂ ਸ਼ਤਰਾਣੇ 'ਚ ਗਿਆ, ਦੇਵੀ ਨਗਰ 'ਚ ਗਿਆ, ਲੋਕ ਹਰ ਸਾਲ ਦੇਖਦੇ ਆ ਕਿ ਵੀ ਹੜ੍ਹ ਆਉਣਗੇ, ਫਸਲਾਂ ਹੜ੍ਹ ਆ ਜਾਂਦੀਆਂ, ਦੁਬਾਰਾ ਵਿਚਾਰੇ ਪੂਰਾ ਨੌ ਮਹੀਨੇ ਮਿਹਨਤ ਕਰਕੇ ਫਸਲਾਂ ਬਰਾਬਰ ਕਰਦੇ ਆ, ਫੇਰ ਹੜ੍ਹ ਆ ਜਾਂਦੀ ਆ। ਆਹ ਇਹਨਾਂ ਦੀ ਦੇਣ ਹੈਗੀ ਆ। ਜੇ ਡੇਰਾਬੱਸੀ 'ਚ ਇੱਕ ਓਵਰ ਬ੍ਰਿਜ ਲੱਗਣਾ ਤਾਂ ਉੱਥੇ ਮਿੰਨਤਾਂ ਕਰੀਗੇ, ਕੱਖ ਨਹੀਂ ਕਰਿਆ। ਮੈਂ ਬਾਦਲ ਸਾਹਿਬ ਨੂੰ ਲੈ ਕੇ ਗਿਆ, ਤੇਰਾਂ ਮਹੀਨੇ 'ਚ ਓਵਰ ਬ੍ਰਿਜ ਬਣ ਗਿਆ। ਸੋ ਇਹ ਤਾਂ ਗੱਲਾਂ ਹੈਗੀਆਂ ਵਿਕਾਸ ਦੀਆਂ। ਅੱਜ ਲੋਕ ਨਾ ਜੀ ਬੜੇ ਵਿਜੀਲੈਂਟ ਆ, ਸਮਝਦਾਰ ਆ, ਨੌਜਵਾਨ ਪੀੜ੍ਹੀ ਜਿਹੜੀ ਹਰ ਚੀਜ਼ ਵਾਚ ਕਰਦੀ ਹੈਗੀ ਆ। ਤੁਸੀਂ ਦੇਖੋ ਵੀ ਅੱਜ ਪੰਜਾਬ ਨੂੰ ਇੰਨਾ ਅਹਿਮਦ ਸ਼ਾਹ ਅਬਦਾਲੀ ਨੇ ਨਹੀਂ ਲੁੱਟਿਆ ਜਿੰਨਾ ਆਹ ਲੁਟੇਰੇ ਲੁੱਟ ਕੇ delhi ਲਿਜਾ ਕੇ ਜਾ ਰਹੇ। ਆਹ ਰੱਖੜਾ ਸਾਹਿਬ ਨੇ ਸਾਰਾ ਦੱਸਿਆ, ਸਾਢੇ ਸੱਤ ਸੌ ਕਰੋੜ ਦੀ ਇੱਕ ਸਾਲ ਦੀ ਪਬਲਿਸਿਟੀ, ਜਿਹੜੇ ਕਹਿੰਦੇ ਤੇ ਰੇਤੇ ਤੋਂ ਚਾਲੀ ਹਜ਼ਾਰ ਕਰੋੜ ਕਮਾਵਾਂਗੇ, ਆਪਣੀਆਂ ਕੋਠੀਆਂ ਬਣਾ ਕੇ ਬੈਠੇ ਹੈਗੇ। ਸੋ ਅਹਿਮਦ ਸ਼ਾਹ ਅਬਦਾਲੀ ਨੂੰ ਵੀ ਪੰਜਾਬੀਆਂ ਨੇ ਔਰ ਸਿੱਖਾਂ ਨੇ ਭਜਾਇਆ ਸੀਗਾ। ਜਿਹੜੇ delhi ਵਾਲੇ ਧਾੜਵੀ ਆ, ਪੰਜਾਬੀਆਂ ਨੇ ਫੈਸਲਾ ਕਰ ਲਿਆ, ਤੁਹਾਡੇ ਸਾਹਮਣੇ ਦੇਖ ਕਿੰਨੇ ਜੋਸ਼ ਦੁਨੀਆ ਆਈ ਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਪੰਜਾਬ ਬਚਾਓ ਯਾਤਰਾ 'ਚ ਕਿੰਨਾ ਸਵਾਗਤ ਹੋਇਆ ਗਾ। ਇਸ ਗੱਲ ਦੀ ਨਿਸ਼ਾਨੀ ਹੈ ਕਿ ਪੰਜਾਬੀਆਂ ਨੇ ਫੈਸਲਾ ਕਰ ਲਿਆ, ਜਿਹੜੇ ਆ delhi ਤੋਂ ਧਾੜਵੀ ਆਏ ਨਾ, ਇਹਨਾਂ ਸਾਰਿਆਂ ਨੂੰ ਭਜਾਉਣਾ ਹੈਗਾ ਇੱਥੇ। ਔਰ ਮੈਨੂੰ ਤਾਂ ਮਾਣ ਆ ਭਾਜੀ, ਆ ਦੇਖੋ ਸਾਰੀ ਕਿਸ ਤਰ੍ਹਾਂ ਮੇਰੇ ਸਾਰੇ ਬਜ਼ੁਰਗ ਭਰਾ ਆਸ਼ੀਰਵਾਦ ਦੇਣ ਵਾਲੇ ਵਾਸਤੇ ਆ। ਦੂਸਰੇ ਪਾਰਟੀਆਂ ਦੇ ਤਾਂ ਜਿਹੜੇ ਲੀਡਰਾਂ ਗਾਲਾਂ ਕੱਢ ਰਹੇ ਆ ਵੀ ਟਿਕਟ ਹੀ ਗਲਤ ਦੇ ਦਿੱਤੀ, ਔਰ ਮੈਂ ਤਾਂ ਇੱਥੇ ਦੇਖੋ ਕਿੱਥੇ ਪਹੁੰਚ ਬੈਠਾ ਮੈਂ। ਇਹ ਮੇਰੇ ਯਾਦ ਆ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਨੇ, ਚੰਦੂ ਮਾਜਰਾ ਸਾਹਿਬ ਉਸ ਟਾਈਮ ਨਾਲ ਸੀਗੇ, ਮੈਨੂੰ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਕਰਿਆ ਤਾਂ ਉੱਨੀ ਸੌ ਤਰਾਨਵੇਂ ਔਰ ਕੈਪਟਨ ਕਮਲਜੀਤ ਸਿੰਘ ਜੀ ਦੀ ਬਾਂਹ ਫੜਾਈ ਸੀ। ਮੈਨੂੰ ਮਾਣ ਆ ਕਿ ਮੈਂ ਉਸ ਜਿਹੇ ਮਹਾਨ ਲੀਡਰਾਂ ਦੇ ਨਾਲ ਕੰਮ ਕਰਿਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨਾਲ ਕੰਮ ਕਰਿਆ, ਸੁਖਬੀਰ ਸਿੰਘ ਬਾਦਲ ਜੀ ਨਾਲ ਕੰਮ ਕਰਿਆ, ਕੈਪਟਨ ਕਮਲਜੀਤ ਸਿੰਘ ਜੀ ਦਾ ਆਸ਼ੀਰਵਾਦ ਮੈਨੂੰ ਮਿਲਿਆ ਔਰ ਜਥੇਦਾਰ ਟੌਹੜਾ ਸਾਹਿਬ ਦਾ ਆਸ਼ੀਰਵਾਦ, ਉਹਨਾਂ ਨੇ ਮੈਨੂੰ ਜੋ ਸਿਖਾਇਆ। ਬੱਤੀ ਸਾਲ ਤੋਂ ਇੱਕੋ ਹੀ ਜਗ੍ਹਾ ਖੜ੍ਹੇ। ਇੱਥੇ ਤਾਂ ਮੁੱਖ ਮੰਤਰੀ ਬਣ ਕੇ ਵੀ ਸਬਰ ਨਹੀਂ ਹੁੰਦਾ, ਚਾਰ ਚਾਰ ਐਮਪੀ ਬਣ ਕੇ ਵੀ ਸਬਰ ਨਹੀਂ ਹੁੰਦਾ। ਐਮਪੀ congress ਦੇ ਆ, ਵੋਟਾਂ bjp ਵਾਸਤੇ ਮੰਗ ਰਹੇ ਆ। ਆਪ ਤੋਂ ਐਮਪੀ ਬਣੇ, ਟਿਕਟ ਨਹੀਂ ਮਿਲੀ, ਆਜ਼ਾਦ ਖੜ੍ਹ ਗਏ। ਹੈਂ, ਆਜ਼ਾਦ ਨਹੀਂ ਗੱਲ ਬਣੀ, congress 'ਚ ਵੜ ਗਏ। ਮਤਲਬ ਬੰਦੇ ਦਾ ਇੱਕ ਕਰੈਕਟਰ ਹੋਣਾ ਚਾਹੀਦਾ। ਪਾਰਟੀਆਂ ਦੀ ਜਿੱਤ ਤੇ ਹਾਰ ਰਹਿੰਦੀ ਆ, ਇਹ ਨਹੀਂ ਵੀ ਤੁਸੀਂ ਟਪੂਸੀ ਮਾਰ ਕੇ ਚਲੇ ਜਾਓ। ਜਿਹੜੇ ਆਪਣੇ ਹਲਕੇ ਦੇ ਲੋਕਾਂ ਦੇ ਨਹੀਂ ਹੋਏ, ਉਹ ਪੰਜਾਬ ਦੇ ਹੋਣਗੇ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੂਗਾ। ਦੇਖੋ, ਮੈਂ ਛੋਟੇ ਜਿਹੇ ਪਿੰਡ 'ਚ ਪੈਦਾ ਹੋਇਆ, ਪਿੰਡ ਦਾ ਸਰਪੰਚ ਬਣਿਆ, ਨੰਗੇ ਪੈਰ ਮੈਂ ਪ੍ਰਭਾਤ ਸਕੂਲ 'ਚ ਪੜ੍ਹਿਆ ਹੈਗਾ। ਜੇ ਅਕਾਲ ਪੁਰਖ ਵਾਹਿਗੁਰੂ ਨੇ ਮੇਰੀ ਐਡੀ ਵੱਡੀ ਡਿਊਟੀ ਲਾਈ ਹੈ, it means ਕਿ ਮੇਰੀ ਕੋਈ ਰਿਸਪੌਂਸਿਬਿਲਿਟੀ ਹੈ। ਸੋ ਮੈਂ ਤਾਂ ਇੰਨਾ ਕੁ ਵਿਸ਼ਵਾਸ ਦਿਵਾਉਂਦਾ ਹਾਂ ਕਿ ਜਿਨ੍ਹਾਂ ਉਮੀਦਾਂ ਦੇ ਪਾਰਟੀ ਨੇ ਮੈਨੂੰ ਟਿਕਟ ਦਿਆ ਔਰ ਜੋ ਆਸਾਂ ਲੋਕਾਂ ਦੀ ਆ, ਕਦੇ ਉਲਾਂਭਾ ਨਹੀਂ ਹੋਊ। ਬੱਚਾ ਬਣ ਕੇ ਸੇਵਾ ਕਰਾਂਗਾ, ਇਮਾਨਦਾਰੀ ਨਾਲ ਸੇਵਾ।
ਸ਼ਰਮਾ ਜੀ, ਤੁਹਾਡੀ ਪਾਰਟੀ ਦੇ ਜਿਹੜੇ ਲੀਡਰ ਨੇ, ਉਹ ਵੀ ਅਹ, ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਨੇ ਅੱਜ। ਪਵਨ ਟੀਨੂ ਜੀ ਜਿਹੜੇ ਹੈਗੇ।
ਭਾਜੀ ਮੈਂ ਦੱਸਾਂ, ਸੁਣੋ ਗੱਲ ਜੀ, ਆਮ ਆਦਮੀ ਪਾਰਟੀ ਦਾ ਦਿਵਾਲਾ ਨਿਕਲ ਗਿਆ, ਕੈਂਡੀਡੇਟ ਨਹੀਂ ਉਹਨਾਂ ਨੂੰ ਕਿਤੇ ਵੀ ਮਿਲ ਰਹੇ। ਇਹ ਪਹਿਲੀ ਵਾਰੀ ਹੋਇਆ ਵੀ ਦੋ ਸਾਲਾਂ ਦੇ ਅੰਦਰ ਉਹਨਾਂ ਦੇ ਕੈਂਡੀਡੇਟ ਭੱਜ ਗਏ। ਹੁਣ ਮਿੰਨਤਾਂ ਕਰਕੇ, ਹੱਥ ਜੋੜ ਕੇ, ਦੂਸਰੀਆਂ ਪਾਰਟੀਆਂ ਨੂੰ ਪਤਾ ਨਹੀਂ ਕਿਹੜੇ ਕਿਹੜੇ ਲਾਲਚ ਦੇ ਕੇ ਕੈਂਡੀਡੇਟ ਲਿਆ ਰਹੇ ਆ ਵੀ ਆਓ ਸਾਡੀ ਪਾਰਟੀ ਤੋਂ ਲੜੋ। ਪ੍ਰਧਾਨ ਸਾਹਿਬ ਨੇ ਸੱਤ ਟਿਕਟਾਂ ਦਈਆਂ, ਸੱਤੇ ਤੀਹ ਤੀਹ ਪੈਂਤੀ ਪੈਂਤੀ ਸਾਲ ਪੁਰਾਣੇ ਲੀਡਰ ਆ, ਜਿਨ੍ਹਾਂ ਨੇ ਪੰਜਾਬ ਦੀ ਇੱਕ ਜਗ੍ਹਾ ਰਹਿ ਰਹਿ ਕੇ ਸੇਵਾ ਕਰੀ ਹੈ, ਚੰਗੇ ਦਿਨ ਆਏ ਚਾਹੇ ਮਾੜੇ। ਅੱਜ ਇਸ ਤੋਂ ਵੱਡਾ ਦਿਵਾਲੀਆਪਣ ਕਿਆ ਹੋਊਗਾ ਵੀ ਦੂਸਰੀਆਂ ਪਾਰਟੀਆਂ ਤੋਂ ਲੀਡਰ ਉਧਾਰ ਮੰਗ ਕੇ ਉਹਨੂੰ ਐਮਪੀ ਲੜਾ ਰਹੇ ਆ। ਆਹ ਹਾਲ ਆ। ਮਤਲਬ ਪੰਜਾਬੀਆਂ ਨੂੰ ਸਮਝ, ਲੋਕਾਂ ਨੂੰ, ਮੀਡੀਆ ਨੂੰ ਵੀ ਸਮਝ ਆਉਣਾ ਚਾਹੀਦਾ ਵੀ ਆਮ ਆਦਮੀ ਪਾਰਟੀ ਸਫਾਈ ਆ, ਦਸ ਪਰਸੈਂਟ ਤੋਂ ਉੱਪਰ ਵੋਟ ਨਹੀਂ ਪੈਂਦੀ, ਇੱਕ ਵੀ ਸੀਟ ਨਹੀਂ।
bjp ਦਾ ਧਰਾਤਲ ਕਿੱਦਾਂ ਦੇਖ ਰਹੇ ਹੋ ਜੀ?
ਰੋਪੜ ਦੇ ਵਿੱਚ ਇੱਕ ਹਿੰਦੂ ਲੀਡਰ ਦਾ ਮਰਡਰ ਹੋ ਜਾਂਦਾ, ਜਦਕਿ ਮੁੱਖ ਮੰਤਰੀ ਅੱਜ ਅਸਾਮ ਦੇ ਦੌਰੇ ਤੇ ਨੇ, ਉਹਦੇ ਉੱਪਰ ਕੀ ਕਹਿਣਾ ਚਾਹੋਗੇ?
ਭਾਜੀ, ਪੰਜਾਬ ਬਰਬਾਦ ਹੋ ਗਿਆ। ਪੰਜਾਬ ਦੇ ਵਪਾਰੀ ਬਾਹਰਲੀਆਂ ਸਟੇਟਾਂ 'ਚ ਭੱਜੇ ਜਾ ਰਹੇ ਆ। ਰੋਜ਼ ਥ੍ਰੈਟਨਿੰਗ ਕਾਲਸ ਆਉਂਦੀਆਂ ਹੈਗੀਆਂ, ਮਰਡਰ ਹੁੰਦੇ ਆ, ਗੈਂਗ ਵਾਰ ਹੁੰਦੀਆਂ, ਸਾਡੇ ਘਰ ਦੇ ਘਰ ਖਾਲੀ ਹੋ ਗਏ, ਬੱਚੇ ਬਾਹਰਲੀਆਂ ਸਟੇਟਾਂ 'ਚ ਭੱਜ ਰਹੇ ਆ, ਰੁਜ਼ਗਾਰ ਵਾਸਤੇ ਕੋਈ ਵਿਜ਼ਨ ਨਹੀਂ ਆ। ਆਹ ਸਰਦਾਰ ਸੁਖਬੀਰ ਸਿੰਘ ਬਾਦਲ ਸੀਗੇ ਜਿਨ੍ਹਾਂ ਨੇ ਸੜਕਾਂ, ਏਅਰਪੋਰਟ, ਬਿਜਲੀ, ਪਾਣੀ, ਕਿਸਾਨਾਂ ਨੂੰ ਫ੍ਰੀ ਕਨੈਕਸ਼ਨ, ਜੋ ਕੁਝ ਵੀ ਪੰਜਾਬ 'ਚ ਹੋਇਆ, ਜਿੰਨੀਆਂ ਲੋਕ ਭਲਾਈ ਦੀਆਂ ਸਕੀਮਾਂ ਹੋਈਆਂ, ਰੱਖੜਾ ਸਾਹਿਬ ਨੇ ਤੁਹਾਨੂੰ ਦੱਸ ਦੀਆਂ, ਮੈਂ ਡਿਟੇਲ 'ਚ ਜਾਊਂਗਾ ਸਮਾਂ ਲੱਗ ਜਾਊਗਾ। ਸੋ ਇਹ ਇਹ ਜਿਹੜੀਆਂ ਸਕੀਮਾਂ ਸਾਡੀ ਸਰਕਾਰ 'ਚ ਲਾਗੂ ਹੋਈਆਂ, ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੂਗਾ, ਸੇਵਾ ਕਰਾਂਗੇ।
ਅੱਜ ਸਮਾਣੇ ਮਹਾਰਾਣੀ ਪ੍ਰਨੀਤ ਕੌਰ ਦਾ ਵੀ ਵਿਰੋਧ ਕਿਸਾਨ ਜਥੇਬੰਦੀਆਂ ਵੱਲੋਂ।
ਬਾਜੀ ਵਿਰੋਧ ਹੋਣਾ ਹੀ ਆ, ਕਾਰਗੁਜ਼ਾਰੀਆਂ ਇਹੋ ਜਿਹੀਆਂ ਜਿਹੜੇ punjab ਨੂੰ ਬਰਬਾਦ ਕਰਨ ਤੇ ਤੁਲੇ ਹੋਏ ਆ, punjab ਦੇ ਅੰਦਰ ਵੜ ਕੇ ਬਾਰਡਰ ਦੀ ਤਰ੍ਹਾਂ ਫਾਇਰਿੰਗ ਕਰਦੇ ਆ। ਦੱਸੋ punjab ਵਾਲੇ ਉਹਨਾਂ ਦਾ ਫੁੱਲਾਂ ਦਾ ਹਾਰ ਲੈ ਕੇ ਸਵਾਗਤ ਕਰਨ? ਸੋ ਘੱਟ ਤੋਂ ਘੱਟ ਉਹ ਆਪਣੀ ਲੀਡਰਸ਼ਿਪ ਨੂੰ ਕਹਿਣ ਵੀ ਅਸੀਂ ਤਾਂ ਤਾਂ ਵੋਟ ਮੰਗਣ ਜਾਵਾਂਗੇ ਜੇ ਤੁਸੀਂ ਐਮਐਸਪੀ ਦੀ ਗਰੰਟੀ ਦਿਓ। ਜ਼ਬਾਨ ਤਾਂ ਇਹਨਾਂ ਦੀ ਖੁੱਲਦੀ ਨਹੀਂ ਉੱਥੇ ਜਾ ਕੇ।
ਉੱਪਰੋਂ ਹੰਸਰਾਜ ਹੰਸ ਕਹਿ ਰਿਹਾ ਕਿ ਪਾਰਟੀ ਦਾ ਵਿਰੋਧ ਹੋ ਰਿਹਾ, ਮੇਰਾ ਵਿਰੋਧ ਨਹੀਂ ਹੋ ਰਿਹਾ, ਕਿਉਂਕਿ ਉਹਦਾ ਵੀ ਵਿਰੋਧ ਹੋਇਆ ਸੀ ਹੰਸਰਾਜ ਹੰਸ ਦਾ।
ਇਸ ਤੋਂ ਕਹਿੰਦੇ ਵੀ ਕਿਆ ਕਹੇ ਕਿਹੜਾ ਪਿੰਡਾਂ 'ਚ ਕਹਿੰਦੇ ਤੇ ਸਾਡੇ ਵੀ ਬੇਸ਼ਰਮ ਦੀ ਦਾਲ ਡੁੱਲ ਗਈ, ਲੰਬਾ ਪੈ ਕੇ ਚੱਟਣ ਲੱਗ ਗਿਆ, ਕਹਿਣ ਲੱਗਿਆ ਵੀ ਅਸੀਂ ਤਾਂ ਇਸ ਤਰ੍ਹਾਂ ਹੀ ਖਾਂਦੇ ਹੈਗੇ ਆ। ਸੋ ਹੋਰ ਕਿਆ ਕਰੇ ਵੀ ਤੈਨੂੰ ਸ਼ਰਮ ਨਹੀਂ ਆਉਂਦੀ, ਜਿਹੜੀ ਪਾਰਟੀ ਨੂੰ ਗਾਲਾਂ ਕੱਢ ਰਹੇ ਆ ਉਹ ਤੋਂ ਤੂੰ ਹਾਰ ਪਵਾ ਕੇ ਵੋਟਾਂ ਮੰਗਦਾ ਫਿਰ ਰਿਹਾ ਹੈਗਾ। ਇਸ ਤੋਂ ਮਾੜੀ ਗੱਲ ਕਿਆ ਹੋਊ?
ਅੱਗੇ ਜੀ। ਮੈਂ ਪਹਿਲੀ ਗੱਲ ਆ, ਡਾਕਟਰ ਗਾਂਧੀ ਜੀ ਅਹ ਕਹਿੰਦੇ ਨੇ ਵੀ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਇਹ ਇਹੀ ਜੀ ਸੋਚ ਕੇ ਨਹੀਂ ਕੀਤੀ ਸੀ ਜਿਹੀ ਜੀ ਅੱਜ ਬਣ ਗਈ। ਫਿਰ ਮੈਂ ਗਾਂਧੀ ਸਾਹਿਬ ਨੂੰ ਸਵਾਲ ਕਰਦਾ, ਬੜੀ ਸਤਿਕਾਰਯੋਗ ਸ਼ਖਸੀਅਤ ਨੇ ਉਹ, ਵੀ ਜੇ ਅੱਜ ਆਮ ਆਦਮੀ ਪਾਰਟੀ ਇਹੋ ਜਿਹੀ ਪਾਰਟੀ ਨਹੀਂ ਹੈਗੀ, ਉਹ ਬੇਈਮਾਨ ਪਾਰਟੀ ਆ, ਫਿਰ ਰਾਹੁਲ ਗਾਂਧੀ ਜੀ ਜੱਫੀਆਂ ਕਿਉਂ ਪਾ ਰਹੇ ਆ? ਰਾਹੁਲ ਗਾਂਧੀ ਜੀ ਨੂੰ ਸਵਾਲ ਕਰਨ। ਸੋ ਦੋਹਰੇ ਮਾਪਦੰਡ ਮੈਂ ਸਮਝਦਾ ਗਾਂਧੀ ਸਾਹਿਬ ਆਪਣੇ ਬਿਆਨਾਂ ਦੇ ਵਿੱਚ ਆਪ ਉਲਝਦੇ ਜਾ ਰਹੇ ਨੇ। ਸੋ ਅੱਜ ਦੇ ਸਮੇਂ ਦੇ ਵਿੱਚ ਸਿਧਾਂਤਕ ਤੌਰ ਦੇ ਉੱਤੇ, ਵਿਚਾਰਧਾਰਕ ਦੇ ਉੱਤੇ ਤੇ ਆਪਣੇ ਸਟੈਂਡ ਦੇ ਉੱਤੇ ਜੇ ਤੁਸੀਂ ਸਪਸ਼ਟ ਹੋ ਤਾਂ ਹੀ ਸਪਸ਼ਟਤਾ ਦੇ ਨਾਲ ਆਪਣੀ ਰਾਏ ਦੇਸ਼ ਦੀ ਲੋਕ ਸਭਾ ਵਿੱਚ ਰੱਖ ਸਕੋ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।